ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਵਾਹ ਵਧੀਆ, ਮਾਲਕ ਦੀ ਕਿਰਪਾ ਜੀ।
ਕਿਵੇਂ ਚੱਲਦਾ ਕੰਮ ਜੀ?
ਵਧੀਆ
ਕੰਮ ਕਾਰ ਬਹੁਤ
ਮੌਜਾਂ ਲੱਗਿਆ।
ਵਧੀਆ ਚੱਲੀ ਜਾਂਦਾ, ਸੋਹਣਾ ਚੱਲੀ ਜਾਂਦਾ।
ਚਲੋ ਅੱਜ ਫਿਰ ਕਿੰਨੇ ਆ ਜੀ?
ਅੱਜ ਵੀਰ ਜੀ ਤਿੰਨ ਜੇ, ਪਰ ਦੋ ਹੀ ਆ ਪਾਉਣੀਆਂ ਵੀਡੀਓ,
ਅੱਜ ਤਿੰਨ ਜੀ।
ਇੱਕ ਵੇਖ ਚਲੋ ਇਹਦੇ ਬਾਰੇ ਦੱਸੋ ਪਹਿਲਾਂ।
ਤੀਜੀ ਸੇਲ ਹੋ ਗਈ ਜੀ।
ਹਾਂਜੀ, ਇਹ ਜਰਸੀ ਨਾਲ ਗਰਲੈਂਡੋ ਮਿਕਸ ਆ।
ਅੱਛਾ, ਗਰਲੈਂਡੋ ਜਰਸੀ ਵਾਕਿਆ ਹਾਂ, ਠੀਕ ਆ।
ਹਾਂਜੀ,
ਤੇ ਗੱਭਣ ਜੀ ਇਹ?
ਗੱਬਣਾ ਵੀਰ ਜੀ।
ਬਹੁਤ ਚੰਗੀ ਵੈੜ ਹੈ ਨਾ ਜੀ।
ਉਹਨਾਂ ਬੰਦਿਆਂ ਗਰਲੈਂਡੋ ਗਾਂ ਬਹੁਤ ਵੱਡੀ।
ਤੇ ਬਾਈ ਜੀ ਸੂਆ ਜੀ ਇਹ?
ਸੂਆ ਦੂਜਾ ਜੀ।
ਤੇ ਚੰਗਾ ਰਿਕਾਰਡ ਸੀ ਪਹਿਲਾਂ ਦਾ ਜੀ।
ਹਾਂਜੀ,
ਲਓ ਜੀ ਵੇਖੋ ਕ੍ਰੋਸ ਟੈਪ ਗਾਂ ਤੇ ਵੇਖੋ ਲੇਵਾ, ਵਾਹ ਬਹੁਤ ਟੌਪ ਦੀ ਵੈੜ।
ਬਹੁਤ ਵੱਡੀ ਹੈ।
ਵੈੜ ਦੀ ਨਸਲ ਹੀ ਬੜੀ ਇਹ ਨਾਲੇ ਜੀ। ਵਿੱਚੇ ਗਰਲੈਂਡ ਦਾ ਜਰਸੀ ਦਾ ਗਾਣਾ ਆ ਗਿਆ ਜੀ। ਹਾਂ, ਨਾੜਾ ਨੂੜਾ ਚੈੱਕ ਕਰੋ। ਹਾਂ ਭਾਜੀ ਯਾਰ ਕੀ ਫਿਰ ਦੁੱਧ ਵੱਧ ਕਰੂਗੀ ਜੀ?
ਹਾਂਜੀ, ਅਗਲੀ ਬਾਤ ਕਰੂਗੀ
ਹੈ ਜੀ।
ਬਾਕੀ ਪਾਉ
ਹੂੰ ਹੂੰ
ਬਹੁਤ ਚੰਗੀ ਹੈ।
ਨਹੀਂ, ਬਹੁਤ ਵੈੜ ਹੀ ਬਹੁਤ ਸੋਹਣੀ ਹੈ।
ਦੁੱਧ ਵੀਰ ਜੀ ਇਹ ਐਤਕੀ ਪੰਜੀ ਛੱਬੀ ਕਿਲੋ ਕਰ ਦੂ।
ਹਾਂਜੀ, ਯਾਰ
ਬੂਥੀ ਬਹੁਤ ਪਿਆਰੀ ਹੈ। ਉੱਥੋਂ ਡਰਦੀ ਹੈ ਥੋੜੀ ਜਿਹੀ ਨਾ, ਡਰਦੀ ਹੈ, ਘਬਰਾ ਗਈ।
ਇਹਨਾਂ ਨੇ ਕੀ ਕੀਤਾ ਵਿੱਚ ਜਰਸੀ ਵਿੱਚ ਗਰਲੈਂਡ ਹਨਾ। ਹਾਂਜੀ
ਮੁੱਲ ਸੰਦੀਪ ਵੀਰ ਇਹਦਾ ਕਰਦੇ ਆ, ਐ ਲੋਕੀ ਤੇ ਬੜਾ ਕਰੀਦੇ ਲੱਖ ਲੱਖ, ਮੁੱਲ ਕਰਦੇ ਅੱਸੀ, ਹਾਂ ਨਾ ਪਝੱਤਰ ਦੀ ਦੇ ਦਾਂਗੇ।
ਹਾਂਜੀ, ਪਝੱਤਰ ਹਜ਼ਾਰ ਦੀ ਜਾ।
ਹਾਂਜੀ।
ਤੇ ਹਾਂ ਨਾ ਜਿਹੜੀ ਸੱਤਰ ਦੀ ਦੇ ਦੇਣੀ, ਸੋੜ ਹੀ ਹੋਣੀ ਉਹ ਚ ਜਾਇਜ਼ ਹੀ ਹੈ।
ਨਹੀਂ ਫੇਰ ਤਾਂ ਜਾਇਜ਼ ਹੀ ਹੈ ਜੀ, ਜਾਇਜ਼ ਹੀ ਆ।
ਹਾਂਜੀ,
ਨਹੀਂ ਨਹੀਂ ਠੀਕ ਆ, ਚੱਲਣ ਦੋ ਬਾਪੂ ਜੀ।
ਠੀਕ ਆ।
ਪਤਾ ਗੱਲ ਕੀ, ਆਣ ਤੇ ਜਾਣ।
ਅੱਛਾ, ਦੂਜਾ ਸੂਆ ਝੋਟੀ ਦਾ ਹਫਤਾ ਕਰਦੀ ਹੈ।
ਅੱਛਾ ਲਓ ਜੀ, ਹਫਤਾ ਖੜਦੇ ਦੂਜਾ ਸੋ ਝੋਟੀ ਆ, ਵੇਖੋ ਕਰਾ ਦੇ।
ਹਾਂਜੀ
ਵਾਹ ਚੰਗੀ ਝੋਟੀ ਹੈ ਨਾ ਜੀ।
ਹਾਂਜੀ।
ਭਾਰਪੂਰ ਸ਼ਿਕਾਇਤ ਨਹੀਂ ਬਾਈ ਜੀ?
ਨਹੀਂ ਨਹੀਂ, ਕੋਈ ਨਹੀਂ ਇਸ਼ੂ।
ਆ ਜਾਓ।
ਅੱਗੇ ਆ ਜਿਆਦਾ ਘਾਲ ਦੀ ਹੈ। ਆ ਜਾਓ।
ਠੀਕ ਆ। ਹਾਂਜੀ,
ਮੁੱਲ ਦਾ ਅੱਸੀ ਕਰਦੇ।
ਅੱਸੀ
ਹਾਂਜੀ, ਹਾਂ ਨਾ ਜਿਹੜੀ ਹੈ ਬਹੱਤਰ ਦੀ ਦੇ ਦੇਣੀ।
ਠੀਕ ਆ, ਓਕੇ ਹੀ ਆ।
ਹਾਂਜੀ, ਇੱਕ ਉਹ ਹੈਗੀ ਉਹ ਵੀ।
ਕੋਈ ਉਹ
ਉਹ ਵੀ ਆਣ ਦੋ, ਚਲੋ
ਹਾਂਜੀ, ਉਹਦੀ ਵੱਛੀ ਉਹ ਜੀ, ਕੋਈ ਵੀਹਾਂ ਦਿਨਾਂ ਦੀ ਲਾ ਲਿਓ, ਕੋਈ ਮਹੀਨੇ ਦੀ ਲਾ ਲਿਓ।
ਬਸ ਠੀਕ ਆ।
ਹਾਂਜੀ, ਉਹ ਦੇਖੋ ਪੱਕਾ ਤੇਰਾਂ ਕਿਲੋ ਹੈ।
ਦੁੱਧ ਕਿੰਨਾ ਜੀ? ਤੇਰਾਂ ਕਿਲੋ ਦੁੱਧ ਆ ਜੀ।
ਹਾਂਜੀ, ਖਾਣ ਖੂਣ ਬਹੁਤ ਚੰਗਾ ਲੱਗਾ,
ਚਲੋ ਵੇਖੋ ਵੀ ਹਾਂ ਚੰਗੀ ਵੈੜ ਆ ਜੀ।
ਲੇਵਾ ਲੂਵਾ ਬਹੁਤ ਚੰਗਾ।
ਠੀਕ ਆ, ਆਣ ਦੋ ਭਾਜੀ, ਆਣ ਦੋ। ਵਾਹ ਠੀਕ ਆ। ਵੈੜਾ ਫਿਰ ਭਾਅ ਸਰ ਲੈ ਕੇ ਆਉਂਦੇ ਆ ਫਿਰ।
ਹਾਂਜੀ, ਮਾਲ ਵੀਡੀਓ 'ਚ ਭਾਅ ਦਾ ਪਾਉਣ ਦਾ ਫਾਇਦਾ।
ਬਾਈ ਨਹੀਂ ਹੁਣ ਜਾਂਦਾ ਬਾਹਰ, ਦੁਬਈ ਨੂੰ ਨਹੀਂ ਜਾਂਦਾ ਹੁਣ। ਕਿਉਂ ਜੀ, ਹੁਣ ਤਾਂ ਨਹੀਂ ਜਾਂਦਾ ਦੁਬਈ,
ਹੈ ਨਹੀਂ, ਅਜੇ ਤਾਂ ਬਾਬੇ ਦੀ ਕਿਰਪਾ ਹੀ ਆ, ਇੱਥੇ ਹੀ ਆ ਨਾ,
ਲੋੜ ਹੀ ਨਹੀਂ।
ਬਹੁਤ ਚੰਗੀ ਹੈ।
ਇੱਥੇ ਚੱਲੀ ਜਾਂਦਾ ਮਾਲ।
ਹਾਂ
ਮੁੱਲ ਇਹਦਾ ਪੈਂਤੀ, ਹਾਂ ਨਾ ਬੱਤੀ।
ਪੈਂਤੀ ਬੱਤੀ ਹਜ਼ਾਰ ਦੀ, ਬਸ ਠੀਕ ਆ, ਓਕੇ ਹੀ ਆ।
ਹਾਂਜੀ,
ਤੀਹ ਦੀ।
ਤੀਹ ਦੀ ਚੱਲਣ ਦਿਓ।
ਤੀਹ ਦੇ ਦੇਣੇ।
ਹਾਂ ਨਾ।
ਲਓ ਜੀ ਤਿੰਨ ਪਸ਼ੂ ਜੀ, ਤਿੰਨੇ ਕੁਆਲਿਟੀ ਦਾ ਤੇ ਰੇਟ ਵੇਖਿਆ ਕਰੋ ਬਾਈ ਉਹਨਾਂ ਦਾ, ਬਿਲਕੁਲ ਜਾਇਜ਼ ਜੀ, ਕਿ ਨਹੀਂ ਬਾਈ ਜੀ?
ਹਾਂਜੀ, ਪਿੰਡ ਵਧੀਆ ਵਧੀਆ।
ਚਲੋ ਹੋਰ ਜੀ
ਪਿੰਡ ਆਪਣਾ ਨੱਤ ਮੁਕਲਾਂ ਲਾਗੇ ਲੀਲ ਕਲਾਂ ਜੀ।
ਲੀਲ ਕਲਾਂ ਜੀ।
ਠੀਕ ਆ,
ਮੋਬਾਈਲ ਨੰਬਰ ਚੁਰਾਸੀ ਸਤਾਈ ਤਰਤਾਲੀ ਇਕਾਨਵੇਂ ਅਠਾਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।